ਖਾਲਸੇ ਦੀ ਚੜ੍ਹਦੀ ਕਲਾ ਦੇ ਨਾਲ ਜੁੜਿਆ ਹੋਇਆ। ਇਸ ਵਿਸ਼ੇ ਨੂੰ ਮੈਂ ਬੇਨਤੀ ਕਰ ਰਿਹਾ ਕਿ ਇਹ ਨਾ ਸਮਝਿਆ ਜਾਏ ਕਿ ਸਿਰਫ ਅਸੀਂ ਅਕਾਲੀ ਦਲ ਦੀ ਪੁਨਰ ਸੁਰਜੀਤੀ ਤੱਕ ਹੀ ਸੀਮਤ ਰੱਖ ਰਹੇ ਹਾਂ। ਜੇ ਇਹ ਵਿਸ਼ਾ ਇੱਥੇ ਤੱਕ ਹੀ ਸੀਮਤ ਆ, ਤਾਂ ਜਿਵੇਂ ਮੰਡ ਹੋਣਾਂ ਨੇ ਕਿਹਾ ਸੀ, ਮੈਂ ਵੀ ਫਤਿਹ ਵਜਾ ਕੇ ਵਾਪਸ ਚਲ ਜਾਣਾ। ਇੱਥੇ ਸਾਡੇ ਤੋਂ ਪਹਿਲਾਂ 1 ਤਰੀਕ ਤੋਂ ਜਿਸ ਬੇਬਾਕੀ ਦੇ ਨਾਲ ਇਸ ਵਿਸ਼ੇ ਨੂੰ ਛੂਹ ਕੇ ਗੱਲ ਹੋਈ, ਮੈਂ ਉਸ ਲਈ ਖਾਸ ਤੌਰ ਤੇ ਪ੍ਰੋਫੈਸਰ ਗੁਰਵੀਰ ਸਿੰਘ ਨੂੰ ਵਧਾਈ ਦਿੰਦਾ, ਕਿਉਂਕਿ 1 ਤਰੀਕ ਨੂੰ ਸਵੇਰੇ 10 ਵਜੇ ਤੋਂ ਮੈਂ ਲਗਾਤਾਰ ਲਾਈਵ ਇਸ ਕਾਨਫਰੰਸ ਨਾਲ ਜੁੜਿਆ ਹੋਇਆ। ਮੇਰੇ ਮਾੜੇ ਭਾਗ ਜਾਂ ਚੰਗੇ ਭਾਗ ਮੈਨੂੰ ਨਹੀਂ ਪਤਾ, ਪਰ ਮੈਂ ਪਹਿਲੇ ਦਿਨ ਇਸ ਵਿਸ਼ੇ ਤੇ ਬੋਲਣ ਆਉਣਾ ਸੀ। ਮੈਨੂੰ ਵੀ ਉਸੇ ਪਾਰੰਪਰਿਕ ਰਾਜਨੀਤੀ ਦੇ ਵਿੱਚ, ਯੂਨੀਵਰਸਿਟੀ ਵਿੱਚ ਲਪੇਟਿਆ ਗਿਆ ਤੇ ਮੈਂ ਪਹਿਲੇ ਦਿਨ ਨਹੀਂ ਆ ਸਕਿਆ, ਦੂਜੇ ਦਿਨ ਵੀ ਨਹੀਂ ਆ ਸਕਿਆ। ਤੇ ਅੱਜ ਮੈਂ ਬੇਨਤੀ ਕਰਕੇ ਆਇਆ ਕਿ ਮੈਂ ਅੱਜ ਆ ਸਕਦਾ, ਤੇ ਗੁਰਬੀਰ ਹੋਣਾਂ ਨੇ ਕਿਹਾ ਕਿ ਜ਼ਰੂਰ ਡਾਕਟਰ ਸਾਹਿਬ, ਤੁਸੀਂ ਜ਼ਰੂਰ ਆਇਓ। ਮੈਂ ਥੋੜ੍ਹਾ ਜਿਹਾ ਤੁਹਾਨੂੰ ਪਿੱਛੇ ਲੈ ਜਾਂਦਾ ਕਿ ਇਸ ਵਿਸ਼ੇ ਤੇ ਗੱਲਬਾਤ ਇਸ ਮੰਚ ਤੋਂ ਸ਼ੁਰੂ ਹੋਣ ਤੋਂ ਪਹਿਲਾਂ ਪਤਾ ਨਹੀਂ ਕਿੰਨੀ ਕੁ ਵਾਰ ਯੂਨੀਵਰਸਿਟੀ ਦੇ ਵਿੱਚ, ਪੰਜਾਬੀ ਯੂਨੀਵਰਸਿਟੀ ਦੇ ਵਿੱਚ ਅਸੀਂ ਸਿਰ ਜੋੜ ਕੇ ਬੈਠੇ ਕਿ ਜੋ ਹਾਲਤ ਸਾਡੀ, ਸਾਡੇ ਪੰਜਾਬ ਦੀ, ਸਾਡੇ ਖਾਲਸਾ ਪੰਥ ਦੀ, ਸਿੱਖੀ ਦੀ ਜਿਸ ਤਰ੍ਹਾਂ ਕੀਤੀ ਜਾ ਰਹੀ ਆ, ਕਦੋਂ ਸਮਾਂ ਆਊਗਾ ਕਿ ਅਸੀਂ ਇਹਦੇ ਬਾਰੇ ਚੇਤਨ ਹੋਵਾਂਗੇ ਤੇ ਅਸੀਂ ਗੱਲਬਾਤ ਕਰਾਂਗੇ। ਮੈਨੂੰ ਬੜਾ ਮਾਣ ਆ ਇਸ ਗੱਲ ਦਾ ਕਿ ਜਿਹੜਾ ਮੰਚ ਪਹਿਲਾਂ ਬੈਠਾ ਸੀ, ਪੰਜਾਬੀ ਯੂਨੀਵਰਸਿਟੀ ਦੇ ਵਿੱਚੋਂ ਪੈਦਾ ਕੀਤੇ ਗਏ ਵਿਦਿਆਰਥੀ ਇੱਥੋਂ ਬੋਲ ਕੇ ਗਏ ਨੇ, ਚਾਹੇ ਉਹ ਜਸਪਾਲ ਮੰਝਪੁਰ ਬੋਲ ਕੇ ਗਏ, ਚਾਹੇ ਮਨਧੀਰ ਸਿੰਘ ਬੋਲ ਕੇ ਗਏ, ਚਾਹੇ ਯਾਦਵਿੰਦਰ ਸਿੰਘ ਬੋਲਿਆ। ਸਾਧ ਸੰਗਤ ਜੀ, ਇੱਕ ਗੱਲ ਬਹੁਤ ਧਿਆਨ ਨਾਲ ਸੁਣਿਓ। ਕੱਲ੍ਹ ਇੱਥੇ ਵਿਸ਼ੇ ਤੇ ਗੱਲ ਜਦੋਂ ਹੁੰਦੀ ਪਈ ਸੀ, ਡਾਕਟਰ ਗੁਰਮੋਹਨ ਸਿੰਘ ਵਾਲੀਆ ਹੋਣਾਂ ਨੇ ਕੋਈ ਗੱਲਾਂ ਛੇੜੀਆਂ, ਪਰ ਉਹ ਉਸ ਢੰਗ ਨਾਲ ਉਹਨਾਂ ਨੂੰ ਸਿਰੇ ਨਹੀਂ ਲਾ ਸਕੇ। ਮੈਂ ਕੋਸ਼ਿਸ਼ ਕਰਾਂਗਾ, ਸਮਾਂ ਮੇਰੇ ਕੋਲ ਵੀ ਸੀਮਤ ਹੈ, ਮੈਂ ਕੋਸ਼ਿਸ਼ ਕਰਾਂਗਾ ਕਿ ਉਸੇ 10 ਮਿੰਟ 'ਚ ਮੈਂ ਸਾਰੀ ਗੱਲ ਸਮਾਪਤ ਕਰ ਦਿਆਂ। ਸਿੱਖ ਤੇ ਸਿੱਖਿਆ ਨੂੰ ਤੋੜ ਕੇ ਨਾ ਵੇਖਿਓ ਕਦੀ ਵੀ। ਇਹ ਗੁਨਾਹ ਅਸੀਂ ਲੰਮੇ ਸਮੇਂ ਤੋਂ ਕਰ ਰਹੇ ਹਾਂ। ਅਸੀਂ ਸਿੱਖਿਆ ਨੂੰ ਸਿੱਖੀ ਨਾਲੋਂ ਤੋੜਿਆ ਹੋਇਆ। ਮੈਂ ਮੰਚ ਤੋਂ ਕਹਿ ਰਿਹਾ, ਬੜੇ ਕੌਨਫੀਡੈਂਸ ਨਾਲ ਕਹਿ ਰਿਹਾ, ਮੇਰੇ ਕੋਲ ਡਾਟਾ ਹੈ ਇਸ ਗੱਲ ਦਾ। ਜੇ ਇਹ ਨਾ ਟੁੱਟੀ ਹੁੰਦੀ ਤੇ ਸਾਡੇ ਗੁਰਦੁਆਰਾ ਪ੍ਰਬੰਧ ਨੇ ਇਸ ਹੱਦ ਤੱਕ ਨਹੀਂ ਸੀ ਆਉਣਾ ਜਿਸ ਹੱਦ ਤੱਕ ਅਸੀਂ ਪਹੁੰਚ ਚੁੱਕੇ ਹਾਂ। ਉਹ ਤੇ ਗੱਲ ਕਰਨੈਲ ਸਿੰਘ ਪੰਜੋਲੀ ਹੋਣੀਂ ਪਹਿਲਾਂ ਕਰ ਗਏ। ਮੈਨੂੰ ਇਸ ਗੱਲ ਦਾ ਮਾਣ ਪ੍ਰਾਪਤ ਹੋਇਆ ਕਿ ਮੈਨੂੰ ਕਮੇਟੀ ਵੱਲੋਂ ਕਹਿ ਲਈਏ ਜਾਂ ਇਸ ਪ੍ਰਬੰਧ ਵੱਲੋਂ ਇੱਕ ਵਿਸ਼ੇ ਤੇ ਕੁਝ ਲਿਖਣ ਲਈ ਕਿਹਾ ਗਿਆ ਤੇ ਉਹ ਵਿਸ਼ਾ ਬੜਾ ਅਜੀਬ ਸੀ, ਸ਼ਾਇਦ ਤੁਹਾਨੂੰ ਸੁਣ ਕੇ ਵੀ ਬਹੁਤ ਅਜੀਬ ਲੱਗੇ। ਮੈਂ ਉਸੇ ਤੇ ਬੋਲਾਂਗਾ ਤੇ ਉਸੇ ਵਿੱਚੋਂ ਹੀ ਅਕਾਲੀ ਦਲ ਦੀ ਗੱਲ ਕਰਾਂਗਾ। ਪੰਜਾਬੀ ਯੂਨੀਵਰਸਿਟੀ 'ਚ ਉਹਦੇ ਉੱਤੇ ਅਸੀਂ ਇੱਕ PhD ਕਰਵਾ ਚੁੱਕੇ। ਇੱਥੇ ਬੈਠੀ ਸੰਗਤ ਦੇ ਵਿੱਚ ਜੇ ਮੈਂ ਸਵਾਲ ਕਰਾਂ, ਕਿੰਨਿਆਂ ਕੁ ਨੂੰ ਗੁਰਦੁਆਰਾ ਸ਼ਬਦ ਦੀ ਹਕੀਕਤ ਦਾ ਪਤਾ ਹੈ ਕਿ ਗੁਰਦੁਆਰਾ ਹੁੰਦਾ ਕੀ ਹੈ? ਗੁਰਦੁਆਰਾ ਅਸੀਂ ਕਿਹਨੂੰ ਮੰਨਦੇ ਹਾਂ? ਗੁਰਦੁਆਰੇ ਤੋਂ ਪਹਿਲਾਂ ਸਾਡਾ ਸ਼ਬਦ ਕੀ ਸੀ, ਜਿਹੜਾ ਗੁਰਬਾਣੀ 'ਚ ਵੀ ਵਾਰ-ਵਾਰ ਆਉਂਦਾ ਹੈ? ਮੈਂ ਪਰਸੋਂ ਤੋਂ ਇੱਥੇ ਅੱਜ ਆਉਣ ਤੱਕ ਮੇਰੀ ਜ਼ਿੰਦਗੀ ਦਾ ਹੁਣ ਤੱਕ ਦਾ ਨੇਮ ਰਿਹਾ ਹੈ। ਮੇਰਾ ਵਿਸ਼ਾ ਨਹੀਂ ਇਤਿਹਾਸ, ਮੇਰਾ ਵਿਸ਼ਾ ਨਹੀਂ ਰਾਜਨੀਤੀ, ਮੇਰਾ ਵਿਸ਼ਾ ਨਹੀਂ ਸਮਾਜ ਵਿਗਿਆਨ, ਮੇਰਾ ਵਿਸ਼ਾ ਗੁਰਵੀਰ ਹੋਣਾਂ ਨੂੰ ਵੀ ਪਤਾ ਹੈ, ਜਸਵੰਤ ਹੋਣਾਂ ਨੂੰ ਵੀ ਪਤਾ ਹੈ। ਮੈਂ ਇਸ ਸਟੇਜ ਤੋਂ ਬੜੀ ਵਾਰ ਉਸ ਵਿਸ਼ੇ ਤੇ ਬੋਲ ਕੇ ਗਿਆ ਤੇ ਇਸ ਵਿਸ਼ੇ ਦੇ ਖਾਤਰ ਮੈਨੂੰ ਕਹਿਣ 'ਚ ਕੋਈ ਹਰਜ ਨਹੀਂ, ਮੈਨੂੰ ਕ੍ਰੀੜਾ ਭਾਰਤੀ ਵਾਲਿਆਂ ਨੇ ਵੀ ਅਹਿਮਦਾਬਾਦ ਬੁਲਾਇਆ ਸੀ ਤੇ ਮੇਰਾ ਵਿਸ਼ਾ ਸਿਹਤ ਨਾਲ ਸੰਬੰਧਿਤ ਹੈ। ਮੈਂ ਅੱਜ ਕੱਲ੍ਹ ਪੰਜਾਬੀ ਯੂਨੀਵਰਸਿਟੀ 'ਚ ਡੀਨ ਮੈਡੀਸਨ ਆ। ਜਿਸ ਹੱਦ ਤੱਕ ਪੰਜਾਬ ਨੂੰ ਅਸੀਂ ਗਿਰਾਵਟ 'ਚ ਲੈ ਕੇ ਆਏ ਹਾਂ, ਚਾਹੇ ਕਿੰਨੇ ਹੀ ਮੁੱਦੇ ਨੇ, ਪਾਣੀਆਂ ਦਾ ਮੁੱਦਾ, ਉਹ ਤੇ ਗੱਲਾਂ ਹੁੰਦੀਆਂ, ਸਿਹਤ ਦੇ ਮੁੱਦੇ ਤੇ ਕੋਈ ਗੱਲ ਨਹੀਂ ਹੁੰਦੀ। ਗੁਰਦੁਆਰੇ ਦੇ ਸ਼ਬਦ ਦੇ ਅਰਥ ਮਹਾਨ ਕੋਸ਼ ਵਿੱਚੋਂ ਲੱਭਿਓ, ਪੜ੍ਹਿਓ, ਉਹਦੇ ਵਿੱਚ, ਮਹਾਨ ਕੋਸ਼ ਦੇ ਵਿੱਚ 8 ਪੰਨੇ ਲਿਖੇ ਹੋਏ ਨੇ ਕਿ ਗੁਰਦੁਆਰਾ ਸਾਹਿਬ ਹੁੰਦਾ ਕੀ ਹੈ, ਗੁਰਦੁਆਰਾ ਅਸੀਂ ਕਿਹਨੂੰ ਕਹਿੰਦੇ ਹਾਂ। ਤੇ ਮੈਨੂੰ ਵਿਸ਼ਾ ਦਿੱਤਾ ਗਿਆ ਸੀ ਉਦੋਂ ਗੁਰਦੁਆਰਾ ਸਾਹਿਬ ਅਤੇ ਸਿਹਤ ਸੰਭਾਲ। ਸ਼ਾਇਦ ਤੁਹਾਡੇ ਚੋਂ ਬਹੁਤਿਆਂ ਨੂੰ ਇਹ ਸੁਣ ਕੇ ਹੈਰਾਨੀ ਹੋਵੇ ਕਿ ਗੁਰਦੁਆਰਾ ਸਿਰਫ ਪੂਜਾ ਅਰਚਨਾ ਦਾ ਸਥਾਨ ਨਹੀਂ ਸੀ ਤੇ ਨਾ ਹੈ। ਗੁਰਦੁਆਰੇ ਦੇ ਅਰਥ ਮੈਂ ਬਾਰ-ਬਾਰ ਕਹਿ ਰਿਹਾ ਕਿ ਮਹਾਨ ਕੋਸ਼ ਚੋਂ ਪੜ੍ਹ ਲਿਓ। ਉਹਦਾ ਕਾਰਨ ਤੁਹਾਨੂੰ ਆਪਣੇ ਆਪ ਸਮਝ ਆਊ ਕਿ ਗੁਰਦੁਆਰਾ ਹੁੰਦਾ ਕੀ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਬਣਨ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ, ਉਹਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਉਪਜਿਆ। ਕੱਲ੍ਹ ਵੀ ਇੱਥੇ ਕੋਈ ਮੇਰਾ ਵੀਰ ਗੱਲ ਕਰਕੇ ਗਿਆ ਸੀ ਕਿ ਅਸੀਂ ਸਿੱਖ ਫਲਸਫੇ ਤੋਂ ਬਹੁਤ ਦੂਰ ਚਲੇ ਗਏ ਤੇ ਸਾਡੀ ਹਾਲਤ ਇਸ ਕਰਕੇ ਇਹ ਪਹੁੰਚੀ ਹੈ। ਅਸੀਂ ਸਿੱਖ ਫਲਸਫੇ ਨੂੰ ਕਦੇ ਨਹੀਂ ਖੰਗਾਲਿਆ, ਅਸੀਂ ਕਦੇ ਟੁੱਭੀ ਨਹੀਂ ਮਾਰੀ। ਮੈਂ ਕੁਐਸਚਨ ਬਹੁਤ ਸਾਰੇ ਕਰ ਸਕਦਾ ਜਿਹੜੇ ਮੋਹਰਲੀ ਕਤਾਰ 'ਚ ਵੀ ਬੈਠੇ ਨੇ। ਮੈਂ ਕੁਐਸਚਨ ਆਪਣੇ ਹਿੰਦੂ ਵੀਰਾਂ ਨੂੰ ਵੀ ਕਰਦਾ ਹੁੰਦਾ। ਮੇਰੇ ਨਾਲ ਮੇਰੇ ਦੋਸਤ, ਮੇਰੇ ਸੀਨੀਅਰ ਡਾਕਟਰ ਜਮਸ਼ੀਦ ਅਲੀ ਖਾਨ ਵੀ ਇੱਥੇ ਬੈਠੇ ਨੇ। ਮੈਂ ਬਹੁਤ ਸਾਰੇ ਮੁਸਲਮ ਵੀਰਾਂ ਨੂੰ ਵੀ ਇਹ ਗੱਲ ਕੀਤੀ ਕਿ ਯਾਰ, ਤੁਸੀਂ ਕਦੇ ਪਵਿੱਤਰ ਕੁਰਾਨ ਨੂੰ ਪੜ੍ਹਿਆ? ਹਿੰਦੂ ਵੀਰਾਂ ਨੂੰ ਬਹੁਤ ਬਹੁਤ ਵਾਰ ਪੁੱਛਿਆ ਕਿ ਕਦੇ ਤੁਸੀਂ ਪੁਰਾਣ, ਉਪਨਿਸ਼ਦ ਇਹ ਪੜ੍ਹੇ? ਤੇ ਮੈਂ ਤੁਹਾਨੂੰ ਵੀ ਪੁੱਛਦਾ ਕਿ ਤੁਸੀਂ ਸਾਖੀਆਂ ਸੁਣਦੇ ਹੋ, ਗੁਰਦੁਆਰਿਆਂ 'ਚ ਕਥਾ ਸੁਣਦੇ ਹੋ ਜਾ ਕੇ, ਪੜ੍ਹੇ ਲਿਖੇ ਲੋਕ, ਕੀ ਕਦੀ ਹਿੰਮਤ ਕੀਤੀ ਕਿ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਿਆ ਜਾਵੇ?
ਜਦੋਂ ਮੈਂ ਅੱਜ ਇੱਥੇ ਆਉਣਾ ਸੀ ਤੇ ਮੈਂ ਫੇਰ ਉਹੀ ਆਪਣੀ ਅਕੀਦਤ ਨੂੰ ਛੂਹਿਆ ਕਿ ਸਵੇਰੇ ਉੱਠ ਕੇ ਮੈਂ ਦਰਬਾਰ ਸਾਹਿਬ ਦਾ ਹੁਕਮਨਾਮਾ ਜਦੋਂ ਤੋਂ ਇਹ ਆਉਣ ਲੱਗਾ, ਮੈਂ ਉਦੋਂ ਤੋਂ ਸੁਣਦਾ। ਤੇ ਅੱਜ ਦਾ ਹੁਕਮਨਾਮਾ ਸਭ ਨੂੰ ਸ਼ਾਇਦ ਪਤਾ ਹੋਵੇ, ਬਹੁਤ ਵਧੀਆ ਹੁਕਮਨਾਮਾ। ਤੇ ਉਹਨੇ ਮੈਨੂੰ ਸੇਧਤ ਕੀਤਾ ਕਿ ਯਾਰ, ਤੂੰ ਸਿਰਫ ਇਸੇ ਤੇ ਰਵੀਂ। ਤੇ ਉਹ ਸੀ, ਨਾਮੇ ਹੀ ਤੇ ਸਭ ਕੁਝ ਹੋਆ। ਨਾਮ ਦੀ ਵਡਿਆਈ, ਨਾਮ ਦੀ ਸਿੱਖਿਆ, ਨਾਮ ਦੀ ਸੋਝੀ ਜਦੋਂ ਤੋਂ ਅਸੀਂ ਵਿਸਾਰੀ ਏ, ਅਸੀਂ ਗਿਰਾਵਟ ਵੱਲ ਗਏ। ਜਿਸ ਸਰੂਪ ਨਾਲ ਮੈਂ ਯੂਨੀਵਰਸਿਟੀ ਦਾ ਅਧਿਆਪਕ ਬਣਿਆ, ਮੇਰੀ ਜ਼ਿੰਮੇਵਾਰੀ ਸੀ ਕਿ ਮੈਂ ਇਸ ਸਰੂਪ ਤੇ ਪਹਿਰਾ ਦਵਾਂ, ਤੇ ਮੈਂ ਹੁਣ ਤੱਕ ਦਿੱਤਾ। ਅਸੀਂ ਇੱਥੇ ਅਕਾਲੀ ਦਲ ਦੀ ਗੱਲ ਕਰ ਰਹੇ ਹਾਂ, ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰ ਰਹੇ ਹਾਂ, ਉਹਦੀਆਂ ਪ੍ਰਾਪਤੀਆਂ ਵੀ ਅਸੀਮਤ ਸਨ ਤੇ ਹੈਗੀਆਂ। ਅਸੀਂ ਇੱਕਦਮ ਪੋਚਾ ਨਹੀਂ ਫੇਰ ਸਕਦੇ। ਇਤਿਹਾਸ 'ਚ ਪੜ੍ਹਿਓ ਕਿ ਜਿਸ ਦਿਨ ਬਾਬਾ ਖੜਕ ਸਿੰਘ ਨੂੰ ਚਾਬੀਆਂ ਮਿਲੀਆਂ ਸੀ ਤੇ ਗਾਂਧੀ ਨੇ ਸ਼ਬਦ ਕਿਹੜੇ ਭੇਜੇ ਸੀ ਬਾਬਾ ਖੜਕ ਸਿੰਘ ਨੂੰ ਕਿ ਤੁਸੀਂ ਆਜ਼ਾਦੀ ਦੀ ਪਹਿਲੀ ਲੜਾਈ ਜਿੱਤ ਲਈ। ਦੋਸਤੋ, ਨੈਟਫਲਿਕਸ ਤੇ, ਕਿਉਂਕਿ ਦੁਨੀਆ ਬਹੁਤ ਐਡਵਾਂਸ ਹੋ ਚੁੱਕੀ ਆ, ਅਸੀਂ ਬਹੁਤ ਪਿਛਲੱਗ ਚੱਲੇ ਹੋਏ ਆ। ਜਿਹੜਾ ਗੁਰੂ ਗ੍ਰੰਥ ਸਾਹਿਬ ਨੇ ਫਲਸਫਾ ਮੈਨੂੰ ਦਿੱਤਾ ਸੀ, ਉਹ ਮਨੁੱਖਤਾ ਦਾ ਯੂਨੀਵਰਸਲ ਫਲਸਫਾ ਸੀ, ਜਿਹਨੂੰ ਮੈਂ ਵਿਸਾਰ ਦਿੱਤਾ। ਜਦੋਂ ਮੈਂ ਕਹਿੰਦਾ ਨਾ ਮੈਂ ਵਿਸਾਰ ਦਿੱਤਾ, ਤੁਸੀਂ ਸਾਰਿਆਂ ਨੇ ਵਿਸਾਰਿਆ। ਜਦੋਂ ਦਸੰਬਰ 24 ਦੇ ਵਿੱਚ ਉਹ ਹੁਕਮਨਾਮਾ ਜਾਰੀ ਹੋਇਆ, ਮੇਰੇ ਬਹੁਤ ਸਾਰੇ ਹਿੰਦੂ ਵੀਰਾਂ ਨੇ, ਬਹੁਤ ਸਾਰੇ ਮੁਸਲਿਮ ਵੀਰਾਂ ਨੇ, ਈਵਨ ਇੱਕ ਦੋ ਕ੍ਰਿਸਚੀਅਨਿਟੀ ਦੇ ਮਿੱਤਰਾਂ ਨੇ ਮੈਨੂੰ ਫੋਨ ਤੇ ਕਿਹਾ ਕਿ ਯਾਰ, ਬੜਾ ਕਮਾਲ ਦਾ ਸਿਸਟਮ ਹੈ ਤੁਹਾਡਾ, ਤੇ ਤੁਸੀਂ ਤਾਂ ਹਰੇਕ ਨੂੰ ਕਟਹਿਰੇ 'ਚ ਖੜਾ ਕਰ ਲੈਂਦੇ ਹੋ। ਪਰ ਜਦੋਂ ਆਹ ਹਾਲਾਤਾਂ ਤੱਕ ਅਸੀਂ ਪਹੁੰਚੇ ਤੇ ਸਾਡੀ ਸਥਿਤੀ ਹਾਸੋਹੀਣੀ ਹੋ ਗਈ। ਇਸ ਹਾਸੋਹੀਣੀ ਸਥਿਤੀ ਪਿੱਛੇ ਮੈਂ ਵੀ ਉਨਾ ਹੀ ਜ਼ਿੰਮੇਵਾਰ ਹਾਂ ਜਿੰਨਾ ਬਾਦਲ ਸਾਹਿਬ ਜ਼ਿੰਮੇਵਾਰ ਨੇ। ਮੈਂ ਕਿਉਂ ਨਹੀਂ ਬੋਲਿਆ? ਮੈਂ ਕਿਉਂ ਨਹੀਂ ਗੱਲ ਕੀਤੀ? ਮੈਨੂੰ ਇਸ ਗੱਲ 'ਚ ਕੋਈ ਅਣਕਹੀ ਗੱਲ ਨਹੀਂ ਮੈਂ ਕਹਿ ਰਿਹਾ, ਮੈਂ ਜੋ ਵਾਪਰਿਆ ਉਹ ਕਿਹਾ। ਬਾਦਲ ਸਾਹਿਬ ਦੇ ਸੱਟ ਲੱਗੀ, ਸਾਰਿਆਂ ਨੂੰ ਪਤਾ, ਗੁਰਵੀਰ ਨੂੰ ਪਤਾ ਕਿ ਮੈਂ ਬਾਦਲ ਸਾਹਿਬ ਦੇ ਟ੍ਰੀਟਮੈਂਟ ਲਈ ਉਹਨਾਂ ਦੀਆਂ ਕੁਝ ਖਾਸ ਤਰ੍ਹਾਂ ਦੀਆਂ ਮੈਜ਼ਰਮੈਂਟਸ ਕਰਨੀਆਂ ਸਨ ਤਾਂ ਮੈਨੂੰ ਬੁਲਾ ਲਿਆ ਗਿਆ। ਮੈਂ ਬਾਦਲ ਸਾਹਿਬ ਦੇ ਮੂੰਹ ਤੋਂ ਸੁਣਿਆ, ਜਿੰਨੇ ਦਿਨ ਮੈਂ ਉੱਥੇ ਜਾਂਦਾ ਰਿਹਾ, ਕਿ ਜੇ ਪੰਜਾਬ ਦੇ ਲੋਕਾਂ ਨੇ ਖੇਤੀ ਛੱਡਤੀ ਤੇ ਸਾਡੇ ਮੁੰਡੇ ਕਰਨਗੇ ਕੀ? ਹੋਰ ਬਹੁਤ ਸਾਰੀਆਂ ਗੱਲਾਂ। ਇਹ ਵੱਖਰੀ ਗੱਲ ਹੈ ਕਿ ਮਜਬੂਰੀਆਂ, ਕੁਝ ਖਾਸ ਤਰ੍ਹਾਂ ਦੇ ਦਾਇਰਿਆਂ ਦੇ ਵਿੱਚ ਜਦੋਂ ਬੰਦਾ ਜਕੜ ਲੈਂਦਾ ਆਪਣੇ ਆਪ ਨੂੰ, ਤੇ ਫਿਰ ਉਹ ਇਹਨਾਂ ਹਾਲਾਤਾਂ 'ਚ ਵੀ ਪਹੁੰਚਦਾ ਜੋ ਅੱਜ ਹਾਲਾਤ ਹੋਏ ਨੇ।
ਗੁਰਦੁਆਰਾ ਸ਼ਬਦ ਨੂੰ ਸਮਝੋ ਮੇਰੇ ਵੀਰ, ਮੇਰੇ ਦੋਸਤੋ, ਮੇਰੀ ਸਾਧ ਸੰਗਤ। ਗੁਰਦੁਆਰਾ ਸ਼ਬਦ ਬਹੁਤ ਵੱਡਾ ਹੈ, ਜਿਸ ਦੀ ਵਿਆਖਿਆ ਮੈਂ ਬਾਰ-ਬਾਰ ਕਹਿ ਰਿਹਾ ਕਿ ਮਹਾਨ ਕੋਸ਼ ਚੋਂ ਮੈਂ ਸਿਰਫ ਚਾਰ ਕੁ ਗੱਲਾਂ ਕਰਕੇ ਤੁਹਾਡੇ ਤੋਂ ਖਿਮਾ ਲੈ ਲੈਣੀ ਹੈ ਕਿ ਗੁਰਦੁਆਰਾ ਸ਼ਬਦ ਜਦੋਂ ਮੈਂ ਪੜ੍ਹਿਆ, ਮੈਂ ਬਹੁਤ ਹੈਰਾਨ ਹੋਇਆ ਕਿ ਗੁਰਦੁਆਰਾ ਹੁੰਦਾ ਕੀ ਹੈ। ਮਹਾਨ ਕੋਸ਼ 'ਚ ਲਿਖਿਆ ਹੈ ਕਿ ਗੁਰਦੁਆਰਾ ਵਿਦਿਆਰਥੀਆਂ ਲਈ ਇੱਕ ਸਕੂਲ ਹੈ। ਗੁਰਦੁਆਰਾ ਆਤਮ ਜਗਿਆਸਾ ਵਾਲਿਆਂ ਲਈ ਇੱਕ ਗਿਆਨ ਉਪਦੇਸ਼ ਦਾ ਸਥਾਨ ਹੈ। ਗੁਰਦੁਆਰਾ, ਆਹ ਸੁਣਿਓ ਬਹੁਤ ਧਿਆਨ ਨਾਲ, ਜਿਹਦੇ ਲਈ ਮੈਂ ਉਹ ਚੈਪਟਰ ਲਿਖਿਆ। ਗੁਰਦੁਆਰਾ ਰੋਗੀਆਂ ਲਈ ਇੱਕ ਸ਼ਫਾਖਾਨਾ ਹੈ ਔਰ ਇਹਦਾ ਇਤਿਹਾਸਕ ਪਰਿਪੇਖ ਹੈ, ਗੁਰੂ ਨਾਨਕ ਪਾਤਸ਼ਾਹ ਨੇ ਵੀ ਕੋਹੜੀਆਂ ਦਾ ਇਲਾਜ ਸ਼ੁਰੂ ਕੀਤਾ ਸੀ ਤਰਨਤਾਰਨ ਦੀ ਧਰਤੀ। ਗੁਰਦੁਆਰੇ ਦੇ ਨਾਲ ਹਸਪਤਾਲ ਦਾ ਜੋੜ ਬਹੁਤ ਪੁਰਾਣਾ ਹੈ। ਅਸੀਂ ਗੁਰਦੁਆਰੇ ਨੂੰ ਬਹੁਤ ਸੀਮਤ ਕੀਤਾ ਹੈ। ਅੰਗਰੇਜ਼ ਐਵੇਂ ਨਹੀਂ ਸੀ ਡਰ ਰਿਹਾ ਗੁਰਦੁਆਰੇ 'ਚ ਹੋਣ ਵਾਲੀਆਂ ਬੈਠਕਾਂ ਤੋਂ। ਅੰਗਰੇਜ਼ ਨੇ ਸਾਰੀ ਦੁਨੀਆ ਤੇ ਹਕੂਮਤ ਕੀਤੀ, ਪਰ ਸਿੱਖਾਂ ਜਾਂ ਸਿੱਖ ਸਟੇਟ ਦੇ ਉੱਤੇ ਸਭ ਤੋਂ ਆਖਰ 'ਚ ਕਾਬਜ ਹੋਇਆ ਤੇ ਇਹਨਾਂ ਨੇ ਹੀ ਮੁੜ ਕੇ ਉਹ ਵਿੱਢਿਆ, ਜਿਹਦੇ ਕਰਕੇ ਉਹਨੂੰ ਇੱਥੋਂ ਭੱਜਣਾ ਪਿਆ। ਬਹੁਤੀ ਗੱਲ ਮੈਂ ਨਹੀਂ ਕਰਨੀ ਚਾਹੁੰਦਾ। ਨੈਟਫਲਿਕਸ ਦੀ ਗੱਲ ਮੈਂ ਮਾੜੀ ਜਿਹੀ ਛੂਹੀ ਸੀ। ਨੈਟਫਲਿਕਸ ਦੇ ਉੱਤੇ ਫਰੀਡਮ ਐਟ ਮਿਡਨਾਈਟ ਨਾਂ ਦੇ ਅੱਠ ਸੀਰੀਅਲ ਪਏ ਨੇ। ਜਿਹਨੂੰ ਜਿਹਨੂੰ ਲੋੜ ਹੋਏ ਜਾਂ ਮੇਰੀ ਗੱਲ ਕਹਿਣ ਤੋਂ ਬਾਅਦ ਲੋੜ ਮਹਿਸੂਸ ਹੋਏ, ਉਹ ਜ਼ਰੂਰ ਵੇਖਿਓ ਕਿ ਹਿੰਦੁਸਤਾਨ ਦੀ ਹਕੂਮਤ ਨੂੰ ਸਿਰਜਣ ਦੇ ਵਿੱਚ ਸਿੱਖਾਂ ਦਾ ਕੀ ਰੋਲ ਸੀ। ਉਹ ਕਿਤਾਬ ਹਿੰਦੁਸਤਾਨ 'ਚ ਬੈਨ ਕਰ ਦਿੱਤੀ ਗਈ ਸੀ, ਹੁਣ ਵੀ ਉਹ ਲੁਕਵੀਂ ਛੁਪਵੀਂ ਮਿਲਦੀ ਹੈ। ਦੋਸਤੋ, ਅਸੀਂ ਬਹੁਤ ਵੱਡੇ ਇਤਿਹਾਸ ਨਾਲ ਜੁੜੇ ਹੋਏ ਹਾਂ, ਬਹੁਤ ਵੱਡੇ ਫਲਸਫੇ ਨਾਲ ਜੁੜੇ ਹੋਏ ਹਾਂ, ਪਰ ਸਿਰਫ ਤੇ ਸਿਰਫ ਜਿੱਥੇ ਕਮੀ ਰਹਿ ਗਈ, ਜਿਹੜੀ ਗੱਲ ਮੈਂ ਡਾਕਟਰ ਗੁਰਮੋਹਨ ਵਾਲੀਆ ਨੂੰ, ਕਿਉਂਕਿ ਉਹਨਾਂ ਨੂੰ ਪਿੱਛੋਂ ਸਟੇਜ ਤੋਂ ਹੀ ਟੋਕਿਆ ਗਿਆ ਸੀ ਕਿ ਜੀ ਤੁਸੀਂ ਮੁੱਦੇ ਤੇ ਗੱਲ ਕਰੋ। ਸਿੱਖ ਇਤਿਹਾਸ, ਸਿੱਖਿਆ, ਗੁਰਦੁਆਰਾ, ਅਕਾਲ ਤਖਤ ਸਾਹਿਬ, ਇਹਨਾਂ ਨੂੰ ਇੱਕ ਸੀਰੀਜ਼ ਦੇ ਵਿੱਚ ਦੇਖਣਾ ਪਊਗਾ ਕਿ ਅਕਾਲ ਤਖਤ ਸਾਹਿਬ ਦੀ ਮਹਾਨਤਾ ਸਾਡੇ ਲਈ ਕਿਉਂ ਸਰਵ ਉੱਚ ਆ, ਗੁਰਦੁਆਰਾ ਸਾਹਿਬ 'ਚ ਸਾਨੂੰ ਕੀ ਕੀ ਕਰਨ ਦੇ ਨਿਰਦੇਸ਼ ਨੇ। ਇੱਕ ਆਖਰੀ ਗੱਲ ਜਿਹਦੇ ਤੇ ਮੈਂ ਬਹੁਤ ਚਿੰਤਤ ਹਾਂ, ਪੰਜਾਬ ਦੇ ਵਿੱਚ ਜਿੰਨੀ ਜਲਾਲਤ ਉਸ ਗੱਲ ਨੂੰ ਸੁਣ ਕੇ ਮੈਨੂੰ ਸਹਿਣੀ ਪੈਂਦੀ ਹੈ, ਮੈਂ ਬਹੁਤ ਸ਼ਰਮਸ਼ਾਰ ਹੁੰਦਾ ਉਸ ਵਕਤ। ਤੇ ਜੋ ਵੀ ਮੈਂ ਕਹਿ ਰਿਹਾ, ਮੈਂ ਇੱਕ ਸ਼ਰਧਾਵਾਨ ਸਿੱਖ ਦੇ ਤੌਰ ਤੇ ਕਹਿ ਰਿਹਾ, ਵਿਦਵਾਨ ਦੇ ਤੌਰ ਤੇ ਮੇਰੇ ਸ਼ਬਦ ਨਾ ਲਿਓ। ਹਰ ਸਿੱਖ ਉਸ ਵਕਤ ਵਲੂੰਧਰਿਆ ਜਾਂਦਾ ਹੈ, ਭਾਵੇਂ ਉਹ ਕਿਸੇ ਸਫਾਂ ਚੋਂ ਆਏ ਹੋਵੇ, ਕਾਮਰੇਡ ਹੋਵੇ ਨਾ ਹੋਵੇ, ਕਾਂਗਰਸੀ ਹੋਵੇ ਨਾ ਹੋਵੇ, ਭਾਜਪਾ 'ਚ ਹੋਵੇ ਨਾ ਹੋਵੇ, ਜਦੋਂ ਅਕਾਲ ਤਖਤ ਦੇ ਉੱਤੇ ਅਸੀਂ ਕੋਈ ਵੀ ਕਿੰਤੂ ਕਰਦੇ ਹਾਂ, ਸਾਰੇ ਸਿੱਖ ਸਮਾਜ ਦਾ ਹਿਰਦਾ ਵਲੂੰਧਰਿਆ ਜਾਂਦਾ ਹੈ, ਉਹ ਜ਼ਖਮੀ ਹੋਇਆ ਮਹਿਸੂਸ ਕਰਦਾ ਹੈ। ਗੁਰਦੁਆਰਾ ਇਸ ਗੱਲ ਲਈ ਵੀ ਸੰਬੋਧਿਤ ਸੀ ਕਿ ਭੁੱਖਿਆਂ ਨੂੰ ਅੰਨ ਦੇਣਾ ਹੈ।
ਲਾਸਟ ਜਿਸ ਲਈ ਮੈਂ ਗੱਲ ਕਰਨ ਲੱਗਿਆ, ਗੁਰਦੁਆਰਾ ਇਸ ਗੱਲ ਨੂੰ ਵੀ ਸੰਬੋਧਿਤ ਸੀ ਕਿ ਗੁਰਦੁਆਰਾ ਇਸਤਰੀ ਦੀ ਅਸਮਤ ਦਾ ਲੋਹ ਦੁਰਗ ਸੀ, ਲੋਹ ਦੁਰਗ। ਸੋ ਜਿਹੜਾ ਵੀ ਅਕਾਲੀ ਦਲ ਤੁਸੀਂ ਸਿਰਜਣਾ ਚਾਹੁੰਦੇ ਹੋ, ਪੁਨਰ ਸੁਰਜੀਤ ਕਰਨਾ ਚਾਹੁੰਦੇ ਹੋ, ਗੁਰਦੁਆਰਾ ਸਾਹਿਬਾਂ ਦਾ ਪ੍ਰਬੰਧ ਕਰਨਾ ਚਾਹੁੰਦੇ ਹੋ, ਇਹਦੇ ਲਈ ਇੱਕ ਛੋਟਾ ਜਿਹਾ ਕੋਰਸ ਪੰਜਾਬੀ ਯੂਨੀਵਰਸਿਟੀ ਦੇ ਨਾਲ ਹੀ ਜਿਹੜਾ ਡਾਇਰੈਕਟੋਰੇਟ ਬਣਿਆ, ਉਹਦੇ ਵਿੱਚ ਸ਼ੁਰੂ ਹੋਇਆ ਤੇ ਉੱਥੇ ਦਾਖਲਾ ਲੈਣ ਕਿਸੇ ਠੀਕ ਠਾਕ ਘਰ ਦਾ ਬੰਦਾ ਵੀ ਨਹੀਂ ਜਾਂਦਾ, ਤੇ ਉਹ ਹੈ BA Gurdwara ਪ੍ਰਬੰਧ। ਇੱਕ ਦੋਸਤ ਨੇ ਮੈਨੂੰ ਬੋਲਣ ਤੋਂ ਪਹਿਲਾਂ ਇੱਕ ਪਰਚੀ ਦਿੱਤੀ ਸੀ, ਕਿਉਂਕਿ ਮੈਂ ਲੰਮਾ ਸਮਾਂ ਯੂਥ ਐਕਟੀਵਿਟੀਜ਼ ਨਾਲ ਜੁੜਿਆ ਰਿਹਾ ਪੰਜਾਬ ਦੀਆਂ। ਜੇ ਅੱਜ ਅਸੀਂ ਆਪਣੇ ਵਿਦਿਆਰਥੀਆਂ ਨੂੰ, ਆਪਣੇ ਨੌਜਵਾਨਾਂ ਨੂੰ ਜੀਓਪੋਲੀਟੀਕਲੀ ਸਟਰੋਂਗ ਕਰਨਾ ਹੈ, ਤਾਂ ਸਾਨੂੰ ਬਹੁਤ ਸਾਰੀਆਂ ਬਾਰਸ ਜਿਹੜੀਆਂ ਅਸੀਂ ਲਾਈਆਂ ਹੋਈਆਂ, ਲੈਂਗੁਏਜ ਦੀ ਬਾਰ, ਜਾਤੀਵਾਦ ਦੀ ਬਾਰ, ਸਿੱਖ ਕੀ ਤੇ ਜਾਤ ਕੀ।